ਰਾਤੀ ਕੋਰੇ 'ਚ ਗਵਾਚੀ ਜਦੋਂ ਅੰਬਰਾਂ ਦੀ ਚਾਂਦਨੀ, ਖੂਨ ਰਗਾਂ ਵਿੱਚ ਰੁਕੇ ਬੁੱਲ ਹੁੰਦੇ ਜਾਣ ਜਾਮਣੀ। ਰਾਤੀ ਕੋਰੇ 'ਚ ਗਵਾਚੀ ਜਦੋਂ ਅੰਬਰਾਂ ਦੀ ਚਾਂਦਨੀ, ਖੂਨ ਰਗਾਂ ਵਿੱਚ ਰੁਕੇ ਬੁੱਲ ਹੁੰਦੇ ਜਾਣ ਜਾਮਣੀ। ਓਹਲੇ ਅੰਬਰਾਂ ਦੇ ਹੋ ਗਏ ਜਦੋਂ ਤਾਰੇ, ਛਾਤੀ ਨਾਲ ਲਾ ਲਏ ਘੁੱਟ ਕੇ ਪੁੱਤ dadi maa ਨੇ ਪੁੱਤ ਦੇ ਪਿਆਰੇ। ਛਾਤੀ ਨਾਲ ਲਾ ਲਏ ਘੁੱਟ ਕੇ ਪੁੱਤ dadi maa ਨੇ ਪੁੱਤ ਦੇ ਪਿਆਰੇ। ਛਾਤੀ ਨਾਲ ਲਾ ਲਏ ਘੁੱਟ ਕੇ। ਦਾਦੀ ਕੋਲੇ ਸਿੰਘਾਂ ਦੀਆਂ ਸੁਣ ਕੇ ਕਹਾਣੀਆਂ, ਕਹਿੰਦੇ ਫੁੱਲ ਮੁਰਝਾਉਂਦੇ ਦਾਦੀ ਸੁੱਕਣ ਨਾ ਟਾਹਣੀਆਂ। ਦਾਦੀ ਕੋਲੋਂ ਸਿੰਘਾਂ ਦੀਆਂ ਸੁਣ ਕੇ ਕਹਾਣੀਆਂ, ਕਹਿੰਦੇ ਫੁੱਲ ਮੁਰਝਾਉਂਦੇ ਦਾਦੀ ਸੁੱਕਣ ਨਾ ਟਾਹਣੀਆਂ। ਦੋਵੇਂ ਛੱਡ ਛੌਂਗੇ ਗੁਰੂ ਦੇ ਜੈਕਾਰੇ, ਛਾਤੀ ਨਾਲ ਲਾ ਲਏ ਘੁੱਟ ਕੇ ਪੁੱਤ dadi maa ਨੇ ਪੁੱਤ ਦੇ ਪਿਆਰੇ। ਛਾਤੀ ਨਾਲ ਲਾ ਲਏ ਘੁੱਟ ਕੇ ਪੁੱਤ dadi maa ਨੇ ਪੁੱਤ ਦੇ ਪਿਆਰੇ। ਛਾਤੀ ਨਾਲ ਲਾ ਲਏ ਘੁੱਟ ਕੇ। ਦੇਣ ਦਾਦੀ ਨੂੰ ਦਲੇਰੀ ਦਾਦੀ ਚਿੱਤ ਨਾ ਡੁਲਾਵੀਂ, ਜੇ ਕਦੇ ਫੇਰ ਸਮਾਂ ਲੱਗਾ ਸਾਨੂੰ ਗੋਦੀ 'ਚ ਖਿਡਾਵੀਂ। ਦੇਣ ਦਾਦੀ ਨੂੰ ਦਲੇਰੀ ਦਾਦੀ ਚਿੱਤ ਨਾ ਡੁਲਾਵੀਂ, ਜੇ ਕਦੇ ਫੇਰ ਸਮਾਂ ਲੱਗੇ ਸਾਨੂੰ ਗੋਦੀ 'ਚ ਖਿਡਾਵੀਂ। ਫੇਰ ਆਵਾਂਗੇ ਮਿਲਣ ਤੈਨੂੰ ਚਾਰੇ, ਛਾਤੀ ਨਾਲ ਲਾ ਲਏ ਘੁੱਟ ਕੇ ਪੁੱਤ dadi maa ਨੇ ਪੁੱਤ ਦੇ ਪਿਆਰੇ। ਛਾਤੀ ਨਾਲ ਲਾ ਲਏ ਘੁੱਟ ਕੇ ਪੁੱਤ dadi maa ਨੇ ਪੁੱਤ ਦੇ ਪਿਆਰੇ। ਛਾਤੀ ਨਾਲ ਲਾ ਲਏ ਘੁੱਟ ਕੇ। ਗੀਤ ਭੁੱਲ ਨਾ ਤੂੰ ਜਾਵੀਂ ਦਿੱਤੀ ਲਾਲਾਂ ਦੀ ਸ਼ਹੀਦੀ ਨੂੰ, ਜਿੱਤ ਸਕੀਆਂ ਨਾ ਜੰਗਾਂ ਕਦੇ ਗੁਰਾਂ ਦੀ ਗਰੀਬੀ ਨੂੰ। ਗੀਤ ਭੁੱਲ ਨਾ ਤੂੰ ਜਾਵੀਂ ਦਿੱਤੀ ਲਾਲਾਂ ਦੀ ਸ਼ਹੀਦੀ ਨੂੰ, ਜਿੱਤ ਸਕੀਆਂ ਨਾ ਜੰਗਾਂ ਕਦੇ ਗੁਰਾਂ ਦੀ ਗਰੀਬੀ ਨੂੰ। ਬੜੇ ਹੋਏ ਸਿੰਘਾਂ ਤੇ ਘੱਲੂਘਾਰੇ, ਛਾਤੀ ਨਾਲ ਲਾ ਲਏ ਘੁੱਟ ਕੇ। ਪੁੱਤ dadi maa ਨੇ ਪੁੱਤ ਦੇ ਪਿਆਰੇ, ਛਾਤੀ ਨਾਲ ਲਾ ਲਏ ਘੁੱਟ ਕੇ। ਪੁੱਤ dadi maa ਨੇ ਪੁੱਤ ਦੇ ਪਿਆਰੇ, ਛਾਤੀ ਨਾਲ ਲਾ ਲਏ ਘੁੱਟ ਕੇ।